ਕਿੱਦਾਂ ਮਨ ਦੇ ਵਿੱਚ ਸੋਚਿਆ ਜੀ ਅਸੀਂ ਇਹ ਮੁਕਾਬਲੇ ਦੇ ਵਿੱਚ ਭਾਗ ਲਈਏ?
ਇਹਦੀ ਐਡ ਦੇਖੀ ਸੀਗੀ WhatsApp 'ਤੇ, ਸਟੇਟਸ ਲੱਗਿਆ ਸੀ ਕਿਸੇ ਦਾ। ਪਹਿਲਾਂ ਗੈਲ ਪੈਂਡ ਹੋਏ ਸੀਗੇ ਅਤੇ ਫਿਰ ਮੈਂ ਦੇਖਿਆ ਵੀ ਇਹਦੇ ਵਿੱਚ ਪੁਸਤਕ ਵਗੈਰਾ ਵੀ ਪੜ੍ਹ ਸਕਦੇ ਹਾਂ ਆਪਾਂ ਅਤੇ ਹੋਰ ਐਕਟੀਵਿਟੀ, ਗੱਲਾਂ ਬਾਤਾਂ ਜਾਣੀ ਕਿ ਬੈਠ ਕੇ ਲੋਕਾਂ ਦੀਆਂ, ਬਸ ਇਕੱਲਾ ਮੋਬਾਇਲ ਨਹੀਂ ਚਲਾਉਣਾ ਸੀਗਾ ਅਤੇ ਤਾਂ ਕਰਕੇ ਫਿਰ ਮੈਂ ਕਿਹਾ ਚਲੋ ਆਪਾਂ ਕਰ ਸਕਦੇ ਟਾਸਕ, ਕਿਸੇ ਟਾਸਕ ਤਾਂ ਜਾਈਏ, ਕੋਈ ਟਾਸਕ ਸਾਡੇ ਲਈ ਵੀ ਹੈਗਾ।
ਅਹ ਕੀ ਐਕਸਪੀਰੀਅੰਸ ਮਿਲਿਆ ਤੁਹਾਨੂੰ ਇੱਦਾਂ ਦੇ ਕੰਪੀਟੀਸ਼ਨ 'ਚ ਜਾ ਕੇ?
ਕਿੰਨੇ ਕਿ
ਕੀ ਲੋਕਾਂ ਨੂੰ ਦੱਸਿਆ ਤੁਸੀਂ?
ਨਹੀਂ ਨਹੀਂ, ਬਹੁਤ ਵਧੀਆ ਮਿਲਿਆ ਜੀ। ਫੋਨ ਤੋਂ ਖਹਿੜਾ ਛੁੱਟਿਆ ਜੀ, ਤੀਹ ਘੰਟੇ ਬਿਨਾਂ ਫੋਨ ਤੋਂ ਰਹੇ ਤੇ ਕਿਤਾਬਾਂ ਪੜ੍ਹੀਆਂ, ਰੱਬ ਦਾ ਨਾਂ ਜਪਿਆ। ਬਹੁਤ ਵਧੀਆ ਸੁਨੇਹਾ ਇਹ, ਹਰ ਪਿੰਡ 'ਚ ਹੀ ਹੋਣੇ ਚਾਹੀਦੇ ਟੂਰਨਾਮੈਂਟ।
ਅਹ ਜਿਵੇਂ ਮੋਬਾਈਲ ਤੋਂ ਦੂਰ ਰੱਖਣ ਦੀ ਗੱਲ ਕੀਤੀ ਗਈ ਹੈਗੀ ਹੈ, ਮੋਬਾਈਲ ਵੀ ਤੁਸੀਂ ਦੇਖਿਆ ਹੈ, ਕਿਤਾਬਾਂ ਜ਼ਰੂਰ, ਜਿਹੜੇ ਆਉਣ ਵਾਲੀ ਜਨਰੇਸ਼ਨ ਨੂੰ ਕੀ ਤੁਸੀਂ ਇੱਕ ਮੈਸੇਜ ਦਿੰਦੇ ਹੋ?
ਹਾਂਜੀ। ਇਹੀ ਕਹਿਣਾ ਕਿ ਕਿਤਾਬਾਂ ਪੜ੍ਹੋ, ਰੱਬ ਦਾ ਨਾਂ ਲਓ ਜੀ ਤੇ ਫੋਨਾਂ ਤੋਂ ਦੂਰ ਰਹੋ ਜੀ, ਨਹੀਂ ਤਾਂ ਸਾਰਾ ਦਿਨ ਰੀਲਾਂ ਹੀ ਵੇਖੀ ਜਾਈਦੀਆਂ।
ਅੱਛਾ, ਹੋਰ ਕਿੰਨੇ ਘੰਟੇ ਬਹਿ ਸਕਦੇ ਸੀਗੇ? ਹੁਣ ਤਾਂ ਟਾਈ ਹੋ ਗਿਆ, ਚਲੋ ਦੋਨੇ ਵਿਜੇਤਾ ਕਰਾਰ ਦਿੱਤੇ।
ਦਿਮਾਗ 'ਚ ਤਾਂ ਚਾਰ ਪੰਜ ਘੰਟੇ ਹੈਗੇ ਸੀ ਅਜੇ, ਬਾਕੀ ਰਾਤ ਦਾ ਡਰ ਸੀ ਕਿ ਉਦੋਂ ਝੋਲਾ ਜਿਹਾ ਨਾ ਵੱਜ ਜੇ। ਹਾਂਜੀ ਹਾਂਜੀ ਬਸ।
ਝੋਲਾ। ਤੇ ਕਮੇਟੀ ਦੇ ਫੈਸਲੇ ਨੂੰ ਕਿਵੇਂ ਦੇਖਦੇ ਹੋ, ਪ੍ਰਬੰਧਕਾਂ ਦੇ ਫੈਸਲੇ ਨੂੰ ਕਿਵੇਂ ਦੇਖਦੇ ਹੋ?
ਨਹੀਂ ਨਹੀਂ, ਉਹ ਬਹੁਤ ਵਧੀਆ ਫੈਸਲਾ ਕੀਤਾ ਜੀ।
ਇਹਨਾਂ ਨੂੰ ਅਸੀਂ ਦੋਨਾਂ ਦੀ ਰਾਏ ਦੇ ਨਾਲ ਇਹਨਾਂ ਨੂੰ ਪਹਿਲੇ ਘੋਸ਼ਿਤ ਕਰਤਾ। ਪਹਿਲਾਂ ਦੋਨਾਂ ਤੋਂ ਸਲਾਹ ਲਈ ਗਈ ਵੀ ਤੁਹਾਨੂੰ ਮਨਜ਼ੂਰ ਆ, ਇਹ ਕਹਿੰਦੇ ਠੀਕ ਆ। ਉਹਦਾ ਕਰਕੇ ਅਸੀਂ ਪ੍ਰਾਈਜ਼ ਦੋਨੇ ਅੱਧੇ ਅੱਧੇ ਕਰਤੇ ਤੇ ਕਮੇਟੀ ਨੇ ਫੈਸਲਾ ਲੈ ਕੇ ਇੱਕ ਸਾਈਕਲ ਇਹਨਾਂ ਨੂੰ ਐਕਸਟਰਾ ਕੋਲੋਂ ਦੇਤਾ। ਪਰ ਇਕੱਤੀ ਘੰਟੇ ਚਾਰ ਪੰਜ ਮਿੰਟ ਬਾਅਦ ਅਸੀਂ ਇਹਨਾਂ ਨੂੰ ਆਪ ਉਠਾਇਆ, ਦੋਨਾਂ ਦੀ ਸਹਿਮਤੀ ਨਾਲ ਉਠਾਇਆ ਗਿਆ ਤੇ ਇਨਾਮ ਇਹਨਾਂ ਨੂੰ ਪਹਿਲਾ ਤੇ ਦੂਜਾ ਅੱਧੋ ਅੱਧ ਕਰਤੇ ਪੈਸੇ ਤੇ ਸਾਈਕਲ ਐਕਸਟਰਾ ਕੋਲੋਂ ਦੇ ਦਿੱਤਾ।